ਅੱਜ ਜੀ ਵਾਰਡ ਨੰਬਰ ਇੱਕੀ ਤੋਂ ਉਮੀਦਵਾਰ ਨੇ ਮੇਰੇ ਮਾਤਾ ਜੀ ਬ- ਬੀਬੀ ਬਲਬੀਰ ਕੌਰ ਜੀ ਔਰ ਮੇਰਾ ਨਾਮ ਹੈ ਡਾਕਟਰ ਮਨਜਿੰਦਰ ਸਿੰਘ, ਜੋ ਕਿ ਮੈਂ ਪਿਛਲੇ ਪੱਚੀ ਸਾਲ ਤੋਂ ਤਕਰੀਬਨ ਤਕਰੀਬਨ ਆਪਣੇ ਸਾਰੇ ਸ਼ਹਿਰ ਦੀ ਸੇਵਾ ਕਰਦਾ ਆ ਰਿਹਾ ਹਾਂ ਔਰ ਇਹ ਵਾਰਡ ਨੰਬਰ ਇੱਕੀ ਹੈ ਜੀ, ਤੇ ਆਪਣੀ ਪੂਰੀ ਵਾਰਡ ਦੇ ਵਿੱਚ ਮੈਂ ਜਿੰਦ ਜਾਨ ਨਾਲ ਅੱਗੇ ਵੀ ਸੇਵਾ ਕਰਦਾ ਆ ਰਿਹਾ ਤੇ ਹੁਣ ਵੀ ਕਰੂੰਗਾ। ਸਭ ਤੋਂ ਪਹਿਲਾਂ ਸਮੱਸਿਆਵਾਂ ਜਿਹੜੀਆਂ ਵਾ ਲੋਕਾਂ ਦੀਆਂ, ਜਿਹੜੇ ਭੈਣ ਭਰਾਵਾਂ ਨੇ ਮੈਨੂੰ ਦੱਸੀਆਂ ਵਾ, ਸਭ ਤੋਂ ਵੱਡੀ ਸਮੱਸਿਆ ਵਾ ਜੀ ਇੱਕ ਕਣਕ ਦੇ ਰੇਸ- ਰਾਸ਼ਨ ਕਾਰਡ ਦੀ, ਜਿਹੜੀ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ। ਦੇਖੋ, ਪਹਿਲਾਂ ਜਿਹੜੇ ਰਾਸ਼ਨ ਕਾਰਡ ਬਹੁਤ ਬਣੇ ਹੋਏ ਸੀ ਪਿਛਲੀਆਂ ਸਰਕਾਰਾਂ ਵੇਲੇ, ਇਹ ਸਰਕਾਰ ਨੇ ਆਣ ਕੇ ਜਿਹੜੇ ਕਾਫੀ ਰਾਸ਼ਨ ਕਾਰਡ ਕੱਟ ਦਿੱਤੇ ਆ, ਜਿੱਥੇ ਲੋਕੀ ਨਾਰਾਜ਼ ਹੋ ਗਏ ਆ, ਜਿੱਥੇ ਲੋਕੀ ਪਰੇਸ਼ਾਨ ਹੋ ਗਏ ਆ। ਗਰੀਬਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ, ਅਮੀਰਾਂ ਦੇ ਰਾਸ਼ਨ ਕਾਰਡ ਬਣ ਗਏ ਆ ਔਰ ਇਹ ਸਮੱਸਿਆ ਜਿਹੜੀ ਆ ਹੁਣ ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਜਿਸ ਤਰ੍ਹਾਂ ਤੁਸੀਂ ਹੁਣ ਵੇਖ ਰਹੇ ਜੇ, ਸੀਵਰੇਜ ਦੀ ਬੜੇ ਦਿਨਾਂ ਤੋਂ ਪ੍ਰੋਬਲਮ ਆ ਰਹੀ ਆ। ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਜਿਹੜੀਆਂ ਮੇਰੀ ਵਾਰਡ ਦੇ ਵਿੱਚ ਮੈਂ ਆਪਣੀ ਦਿਲ ਜਾਨ ਤੋਂ ਜਿਹੜੀਆਂ ਸਮੱਸਿਆ ਜਿਹੜੀਆਂ ਕਲੀਅਰ ਕਰੂੰਗਾ ਜੀ। ਮੈਂ ਵਿਸ਼ਵਾਸ ਦਿਵਾਉਣਾ ਆਪਣੇ ਵਾਰਡ ਵਾਸੀਆਂ ਨੂੰ ਕਿ ਮੈਂ ਪੂਰਾ ਆਪਣਾ ਜਾਨ ਜਿੰਦ ਜਾਨ ਲਾ ਦੂੰਗਾ, ਆਪਣੇ ਵਾਰਡ ਦੀਆਂ, ਆਪਣੇ ਸ਼ਹਿਰ ਦੀਆਂ ਪੂਰੀਆਂ ਸਮੱਸਿਆਵਾਂ ਜਿਹੜੀਆਂ ਖਤਮ ਕਰੂੰਗਾ। ਮੈਂ ਸਾਰੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਅਪੀਲ ਕਰਦਾ ਹਾਂ ਕਿ ਦੋ ਤਰੀਕ ਨੂੰ ਜਹਾਜ਼ ਤੇ ਮੋਹਰਾਂ ਲਾ ਕੇ, ਹਵਾਈ ਜਹਾਜ਼ ਦੇ ਉੱਪਰ ਤਿੰਨ ਨੰਬਰ ਬਟਨ ਹੈ ਜੀ ਸਾਡਾ, ਉਹ ਦਬਾ ਕੇ ਸਾਨੂੰ ਕਾਮਯਾਬ ਕਰੋ।
ਸੋ ਅੱਜ ਜੋ ਬਹੁਤ ਹੀ ਵੱਡਾ ਸਾਨੂੰ ਹੁੰਗਾਰਾ ਪਿਆ ਹੈ ਮਾਤਾ ਬਲਬੀਰ ਕੌਰ ਦੇ ਹੱਕ ਦੇ ਵਿੱਚ, ਕਿਉਂਕਿ ਡਾਕਟਰ ਮਨਜਿੰਦਰ ਸਿੰਘ ਸਮਾਜ ਸੇਵੀ ਦੇ ਨਾਲ ਨਾਲ ਇਮਾਨਦਾਰੀ ਦੇ ਨਾਲ, ਆਪਣੇ ਤਨਦੇਹੀ ਦੇ ਨਾਲ ਰਾਤ ਦਿਨ ਇੱਕ ਕਰਕੇ ਤੇ ਹਰ ਇੱਕ ਸਮੱਸਿਆ ਦਾ ਹੱਲ ਵੀ ਕਰਦੇ ਤੇ ਨਾਲ ਚੱਲਦੇ ਆ, ਕਿਉਂਕਿ ਇਹਨਾਂ ਦੇ ਮਾਤਾ ਜੀ ਵੀ ਬਹੁਤ ਸਿਆਣੇ ਆ, ਹਰ ਇੱਕ ਦੇ ਨਾਲ ਪਿਆਰ ਦੇ ਨਾਲ, ਨਿਮਰਤਾ ਨਾਲ, ਪ੍ਰੇਮ ਦੇ ਨਾਲ ਪੇਸ਼ ਆਉਂਦੇ ਆ।
ਵਾਰਡ ਨੰਬਰ ਇੱਕੀ ਤੋਂ ਸਾਡੇ ਸਤਿਕਾਰਯੋਗ ਮਾਤਾ ਜੀ ਬਲਬੀਰ ਕੌਰ ਜੀ, ਡਾਕਟਰ ਮਨਜਿੰਦਰ ਸਿੰਘ ਦੇ ਮਾਤਾ ਜੀ, ਜੋ ਕਿ ਬੜੇ ਸਮਾਜ ਸੇਵਕ ਅਤੇ ਇਮਾਨਦਾਰ ਨੇ, ਆਪਣੇ ਸਮਾਜ ਦੀ ਸੇਵਾ ਪਿਛਲੇ ਪੱਚੀ ਸਾਲ ਤੋਂ ਲਗਾਤਾਰ ਨਿਰੰਤਰ ਕਰ ਰਹੇ ਨੇ ਤੇ ਸਮਾਜ ਵਾਲੇ ਵੀ ਅਤੇ ਮਹੱਲੇ ਵਾਲੇ ਵੀ, ਵਾਰਡ ਵਾਲੇ ਵੀ ਇਹਨਾਂ ਨੂੰ ਬੜਾ ਸਤਿਕਾਰ ਦਿੰਦੇ ਨੇ। ਇਸ ਵਾਰ ਆਜ਼ਾਦ ਦੇ ਤੌਰ ਤੇ ਆਪਣੀ ਇੱਕ ਟਿਕਟ ਲੈ ਕੇ ਆਜ਼ਾਦ ਦੇ ਤੌਰ ਤੇ ਸ- ਆਪਣਾ ਕੰਟੈਸਟ ਕਰ ਰਹੇ ਨੇ ਤੇ ਵਾਰਡ ਵਾਲਿਆਂ ਦੀ ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ, ਇਸ ਤੋਂ ਲੱਗਦਾ ਹੈ ਕਿ ਸਾਨੂੰ ਦੋ ਤਰੀਕ ਨੂੰ ਭਰਪੂਰ ਹੁੰਗਾਰਾ ਦੇਣਗੇ ਤੇ ਹਵਾਈ ਜਹਾਜ਼ ਦੇ ਉੱਤੇ ਮੋਹਰਾਂ ਲਾ ਕੇ ਕਾਮਯਾਬ ਕਰਨਗੇ।